ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦੋਸਤੋ, ਲੋਕ ਸਭਾ ਚੋਣਾਂ ਵਿੱਚ ਦੋ ਹਜ਼ਾਰ ਚੌਵੀ ਦੀ ਉਹ ਤਾਰੀਖ ਬਿਲਕੁਲ ਨੇੜੇ ਆ ਰਹੀ ਹੈ ਜਦੋਂ ਵੋਟਾਂ ਪੈਣੀਆਂ ਨੇ ਤੇ ਹਰ ਉਮੀਦਵਾਰ ਦਾ ਭਵਿੱਖ ਜਿਹੜਾ ਹੈ ਉਹ ਤੈਅ ਹੋਣਾ ਕਿ ਕਿਸ ਨੇ ਮੈਂਬਰ ਪਾਰਲੀਮੈਂਟ ਬਣਨਾ ਹੈ। ਸਭ ਤੋਂ ਪਹਿਲਾਂ ਚੱਲਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ। ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਵਿਧਾਇਕ ਅਤੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਆਏ ਬਟਾਲਾ ਦੇ ਮੇਅਰ ਦੇ ਹੱਕ ਵਿੱਚ। ਪਿਛਲੇ ਕਰੀਬ ਪੰਜ ਘੰਟੇ ਤੋਂ ਸੁਖਦੀਪ ਸਿੰਘ ਤੇਜਾ ਮੇਅਰ ਬਟਾਲਾ ਤੇ ਛੇ ਹੋਰ ਲੋਕਾਂ ਦੇ ਕੁੱਲ ਸੱਤ ਲੋਕਾਂ ਦੇ ਇਨਕਮ ਟੈਕਸ ਦੀ ਰੇਡ ਚੱਲ ਰਹੀ ਹੈ। ਸੁਖਜਿੰਦਰ ਸਿੰਘ ਰੰਧਾਵਾ ਤੋਂ ਬਾਅਦ ਤ੍ਰਿਪਤ ਰਜਿੰਦਰ ਬਾਜਵਾ ਵੀ ਮੇਅਰ ਦੇ ਹੱਕ ਵਿੱਚ ਬੋਲੇ ਤੇ ਕਿਹਾ ਕਿ ਪੰਜਾਬ ਅਤੇ ਕੇਂਦਰ ਦੀ ਸਰਕਾਰ ਰਲ ਕੇ ਕਾਂਗਰਸ ਨੂੰ ਦਬਾਉਣਾ ਚਾਹੁੰਦੀ ਹੈ, ਪਰ ਕਾਂਗਰਸ ਦਾ ਮਨੋਬਲ ਘਟਣ ਦੀ ਬਜਾਏ ਇਹਨਾਂ ਰੇਡਾਂ ਤੋਂ ਬਾਅਦ ਵੱਧ ਰਿਹਾ ਹੈ।
ਦੇਖੋ, ਇਲੈਕਸ਼ਨਾਂ ਤੋਂ ਇੱਕ ਹਫ਼ਤਾ ਪਹਿਲਾਂ ਇਸ ਤਰ੍ਹਾਂ ਛਾਪੇਮਾਰੀ ਕਰਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ। ਇਹ ਬਦਕਿਸਮਤੀ ਆ। ਡਰਾ ਕੇ ਲੋਕਾਂ ਨੂੰ, ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ ਤੇ ਡਰਾ ਕੇ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ ਨੇ। ਇਹ ਜਿਹੜਾ ਡੈਮੋਕ੍ਰੇਸੀ ਦੇ ਬਿਲਕੁਲ ਉਲਟ ਆ।
ਕੀ ਲੱਗਦਾ ਵਾ ਇਹਦੇ ਪਿੱਛੇ ਕੀ ਕਾਰਨ ਹੋਊਗਾ?
ਕਾਰਨ ਹਾਰ ਦਿਸਣ ਡਈ ਆ। ਮੇਅਰ ਸਾਹਿਬ ਬੜੇ ਇਮਾਨਦਾਰ ਬੰਦਾ ਵਾ, ਸਾਰੀ ਦੁਨੀਆ ਦੇ ਸਾਹਮਣੇ ਆ। ਬਟਾਲੇ 'ਚ ਕਾਰਪੋਰੇਸ਼ਨ ਨਵੇਂ ਪੈਸੇ ਦਾ ਰਵਾਦਾਰ ਨਹੀਂ, ਕਰੋੜਾਂ ਰੁਪਈਏ ਦਾ ਕੰਮ ਉਹਦੇ ਵੇਲੇ ਆ, ਇੱਕ ਨਵੇਂ ਪੈਸੇ ਦਾ ਰਵਾਦਾਰ ਨਹੀਂ ਉਹ। ਉਹਦੇ ਘਰ ਰੇਡ ਕਰਨਾ ਗੁਨਾਹ।
ਪੱਪੂ ਜੱਤੀਪੁਰੀਆ ਦੇ ਘਰਾਂ 'ਚ ਵੀ ਰੇਡ ਹੋਈ, ਉਹਦੀ ਭੈਣ
ਉਹਨਾਂ ਦਾ ਮੈਨੂੰ ਨਹੀਂ ਪਤਾ ਲੱਗਾ ਵੀ ਉਹਨਾਂ ਦੇ ਕੀ ਹੋਇਆ, ਮੈਨੂੰ ਤਾਂ ਇੱਥੋਂ ਦਾ ਪਤਾ ਲੱਗਾ। ਤੇ ਇਹ ਮੈਂ ਤੇ ਇਹਨਾਂ ਦੇ ਸੁਣੀ ਗੱਲ, ਮੈਂ ਸੁਣ ਕੇ ਇੱਥੇ ਆਇਆ ਵਾਂ। ਸ਼ਾਇਦ ਉਹਨਾਂ ਦਾ ਵੀ ਹੋਇਆ ਹੋਵੇਗਾ, ਪਰ ਮੈਨੂੰ ਇਹਨਾਂ ਦਾ ਪਤਾ ਲੱਗਾ ਸੀ, ਮੈਂ ਇਸ ਕਰਕੇ ਆਇਆ। ਤੇ ਮਾੜੀ ਗੱਲ ਆ, ਕਿਸੇ ਦੇ ਘਰ ਵੀ ਇਹਨਾਂ ਦੇ ਨਾਲ ਰੇਡ ਕਰਨਾ ਗੁਨਾਹ ਵਾ, ਭਾਵੇਂ ਕੋਈ ਵੀ ਹੈਗਾ। ਇੱਕ ਹਫ਼ਤਾ ਸੀ, ਉਹਦੇ ਪਿੱਛੋਂ ਇਹ ਕਿਹੜਾ ਭੱਜ ਗਏ ਸੀ, ਇੱਥੇ ਜਦੋਂ ਮਰਜ਼ੀ ਕਰ ਲੈਂਦੇ ਆ। ਇਸ ਵੇਲੇ ਰੇਡ ਕਰਨਾ, ਭਾਵੇਂ ਉੱਥੇ ਕੀਤਾ, ਭਾਵੇਂ ਇੱਥੇ ਕੀਤਾ, ਭਾਵੇਂ ਕਿਤੇ ਵੀ ਕੀਤਾ, ਮਾੜੀ ਗੱਲ ਆ।
ਨਾ ਕਹਿ ਕੁਝ ਵੀ ਓਕੇ ਆ।
ਹੌਸਲਾ ਪਸਤ ਕਰਨਾ ਚਾਹੁੰਦੇ ਨੇ, ਪਰ ਜਿਹੜਾ ਹੋਣਾ ਨਹੀਂ, ਲੋਕਾਂ ਹੋਰ ਹੌਸਲੇ 'ਚ ਆਉਣਾ ਵੀ ਇਹ ਕੰਮ ਜਿਹੜਾ ਗਲਤ ਹੋ ਰਿਹਾ ਵਾ। ਦੋਵੇਂ ਸਰਕਾਰਾਂ ਰਲੀਆਂ ਨੇ, ਪੰਜਾਬ ਸਰਕਾਰ ਵਾਲੀ ਰਲੀ ਹੈ ਤੇ ਦਿੱਲੀ ਸਰਕਾਰ ਵੀ ਰਲੀ ਹੈ। ਹਾਂਜੀ, ਸੋ ਉਹਦਾ ਰਿਜ਼ਲਟ ਇਹ ਆ, ਲੋਕ ਦੋਵਾਂ ਸਰਕਾਰਾਂ ਨੂੰ ਜਵਾਬ ਦੇਣਗੇ, ਵਧੀਆ ਤਰੀਕੇ ਨਾਲ ਜਵਾਬ ਦੇਣਗੇ।
ਪਰ ਉਹ ਤਾਂ ਕਹਿ ਰਹੇ ਕਿ ਅਸੀਂ ਦੋਨੋਂ ਵਿਰੋਧੀ ਆਪਸ 'ਚ, ਤੁਸੀਂ ਕਹਿ ਰਹੇ ਹੋ ਦੋਨੇ ਰਲੇ ਰਲੇ ਹੋਏ।
ਕਦੇ ਆਮ ਦੂਜੇ ਭਗਵੰਤ ਮਾਨ ਨੂੰ ਮੋਦੀ ਸਾਹਿਬ ਦੇ ਖਿਲਾਫ ਬੋਲਦੇ ਸੁਣਿਆ ਜੀ ਅੱਜ ਤੱਕ?
ਪਰ ਜੋੜਨ ਤੇ ਆਮ ਆਦਮੀ ਪਾਰਟੀ ਨੂੰ ਕਾਂਗਰਸ ਨਾਲ ਡੇ ਨਾ।
ਚਲੋ ਜੋੜਦੇ ਰਹਿਣ, ਜੋੜਦੇ ਰਹਿਣ। ਅਸੀਂ ਲੜਾਈ ਜਿਹੜੀ ਹੈ ਦੋਵਾਂ ਦੇ ਖਿਲਾਫ ਲੜਨ ਡਏ ਹਾਂ ਤੇ ਸ਼ਾਨ ਸ਼ੌਕਤ ਨਾਲ ਜਿੱਤ ਕੇ ਆਉਣਾ।
ਚੋਣਾਂ ਸਿਖਰਾਂ ਤੇ ਹਨ, ਪਰ ਲੁਟੇਰਿਆਂ ਦੀਆਂ ਲੁੱਟਾਂ ਖੋਹਾਂ ਵੀ ਸਿਖਰਾਂ ਤੇ ਹਨ, ਉਹ ਵੀ ਬਾਜ ਨਹੀਂ ਆ ਰਹੇ। ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਹੁਸ਼ਿਆਰਪੁਰ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਲੁਟੇਰਿਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਸਥਾਨਕ ਪੁਲ- ਪੁਲਿਸ ਲਾਈਨ ਗਰਾਊਂਡ ਹੁਸ਼ਿਆਰਪੁਰ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਪੀ ਸਰਬਜੀਤ ਸਿੰਘ ਬਾਈਆ ਨੇ ਦੱਸਿਆ ਕਿ ਬੀਤੀ ਇੱਕੀ ਮਈ ਨੂੰ ਹਸਪਤਾਲ ਤੋਂ ਦਵਾਈ ਲੈ ਕੇ ਘਰ ਵਾਪਸ ਜਾ ਰਹੀਆਂ ਦੋ ਔਰਤਾਂ ਪਾਸੋਂ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੇ ਲੁੱਟ ਕੀਤੀ ਸੀ ਅਤੇ ਉਕਤ ਲੁਟੇਰੇ ਪਹਿਲਾਂ ਤਾਂ ਮਹਿਲਾ ਦਾ ਪਰਸ ਖੋਹ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਕੋਲ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਜਦੋਂ ਕਾਰਵਾਈ ਸ਼ੁਰੂ ਕੀਤੀ ਗਈ ਤਾਂ ਪੁਲਿਸ ਨੇ ਇਸ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਤਿੰਨ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ।
ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਅ, ਕੁਝ ਦਿਨ ਪਹਿਲਾਂ ਅ, ਇੱਕੀ ਤਰੀਕ ਨੂੰ ਦੋ ਲੇਡੀਜ਼ ਜਿਹੜੀਆਂ ਹਸਪੀਟਲ ਤੋਂ ਦਵਾਈ ਲੈ ਕੇ ਬਾਹਰ ਨਿਕਲੀਆਂ ਸੀਗੀਆਂ ਔਰ ਤੁਸੀਂ ਉਹਦੀ ਵੀਡੀਓ ਦੇਖੀ ਹੋਣੀ, ਕਾਫੀ ਵਾਇਰਲ ਹੋਈ ਸੀਗੀ। ਤਿੰਨ ਨੌਜਵਾਨਾਂ ਨੇ ਉਹਨਾਂ ਤੋਂ ਪਰਸ ਖੋਹ ਲਿਆ ਸੀਗਾ ਔਰ ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੀ ਗੰਭੀਰਤਾ ਨਾਲ ਲਿਆ ਗਿਆ ਉਹ ਸਨੈਚਿੰਗ ਨੂੰ, ਔਰ ਅਸੀਂ ਤਿੰਨ ਦੇ ਤਿੰਨ ਬੰਦੇ ਹੀ ਇਹ ਰਾਊਂਡ ਅਪ ਕੀਤੇ ਆ, ਜਿਹੜੇ ਕਿ ਜਿਨ੍ਹਾਂ ਨੇ ਦੋ ਵਾਰਦਾਤਾਂ ਹੁਣ ਤੱਕ ਸਾਡੀਆਂ ਜਿਹੜੀਆਂ, ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹ ਦੁਸਹਿਰਾ ਗਰਾਊਂਡ ਤੋਂ ਇਹਨਾਂ ਨੇ ਚੋਰੀ ਕੀਤਾ ਸੀਗਾ, ਉਹ ਰਿਕਵਰ ਹੋਇਆ, ਉਹਦਾ ਮੁਕੱਦਮਾ ਵੱਖ ਦਰਜ ਕੀਤਾ, ਔਰ ਸਨੈਚਿੰਗ ਇਹਨਾਂ ਨੇ ਉਸੀ ਮੋਟਰਸਾਈਕਲ 'ਤੇ ਕੀਤੀ ਸੀ, ਉਹ ਵੀ ਰਿਕਵਰ ਕਰ ਲਿਆ ਆ। ਔਰ ਤਿੰਨੇ ਹੀ ਦੋਸ਼ੀ ਜਿਹੜੇ ਹੈਗੇ ਆ ਉਸ ਵਾਰਦਾਤ 'ਚ, ਜਿਹਦੇ 'ਚ ਤੁਸੀਂ ਸੀ ਸੀ ਟੀ ਵੀ 'ਤੇ ਕਾਫੀ ਤੁਸੀਂ ਦੇਖਿਆ ਹੋਣਾ ਬਣੀਆਂ ਹੋਈਆਂ ਵੀਡੀਓ, ਉਹ ਵਾਇਰਲ ਹੋਈਆਂ ਸੀਗੀਆਂ, ਉਹ ਤਿੰਨੇ ਹੀ ਦੋਸ਼ੀ ਫੜ ਲਏ ਹੈਗੇ ਔਰ ਫਰਦਰ ਸਾਡੇ ਕੋਲ ਹੁਣ ਰਿਮਾਂਡ 'ਤੇ ਹੈਗੇ ਆ। ਔਰ ਦੋ ਤਾਂ ਹੈਗੇ ਆ ਬਹਾਦਰਪੁਰ ਮਹੱਲਾ ਹੈਗਾ, ਠਠਿਆਲਾ ਮਹੱਲਾ, ਉੱਥੋਂ ਦੇ ਆ, ਇੱਕ ਹੈਗਾ ਹਰਦੋ ਖਾਨਪੁਰ ਦਾ। ਇਹਨਾਂ ਦੇ ਨਾਂ ਸ਼ਿਵਮ, ਕ੍ਰਿਸ਼ਨ ਅਤੇ ਰਾਹੁਲ। ਜਿਹੜਾ ਸ਼ਿਵਮ ਆ ਅਤੇ ਕ੍ਰਿਸ਼ਨ ਹੈਗਾ, ਇਹਨਾਂ 'ਤੇ ਪਹਿਲਾਂ ਵੀ ਐਫ I R ਦਰਜ ਹੈਗੀਆਂ ਔਰ ਜਿਹੜੀਆਂ ਫਰਦਰ ਹਾਲੇ ਕਿਉਂਕਿ ਹੁਣੇ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੋਰ ਇਹ ਨਹੀਂ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ।
ਸਰ, ਇਹਨਾਂ ਕੋਈ ਵੈਪਨ ਵੀ ਵਰਤਦੇ ਸੀ, ਯੂਜ਼ ਕਰਦੇ ਸੀ ਨਾਲ? ਇਹ ਕਿੱਦਾਂ ਤਿੰਨੇ ਕਿੱਦਾਂ ਕਰਦੇ ਸੀ ਇਹ ਅੰਜਾਮ ਕਿੱਦਾਂ ਦਿੰਦੇ ਸੀ?
ਬੇਸਿਕਲੀ ਸੌਫਟ ਕਾਰਨਰ ਯੂਜ਼ ਕਰਦੇ ਸੀ ਇਹ, ਜਾਂਦੇ ਜਾਂਦੇ ਹੀ ਸਨੈਚਿੰਗ ਕਰਦੇ ਸੀਗੇ, ਪਰ ਆਪਣੇ ਲਈ ਛੋਟਾ ਮੋਟਾ ਰਾਡ ਰੂਡ ਜਾਂ ਇਹੋ ਜਿਹਾ ਵੈਪਨ ਹੀ ਹੁੰਦਾ ਸੀ ਇਹਨਾਂ ਕੋਲ, ਦੂਜਾ ਕੋਈ ਮਾਰੂ ਹਥਿਆਰ ਕਹਿ ਲਈਏ ਉਹ ਨਹੀਂ ਹੁੰਦਾ ਸੀਗਾ। ਔਰ ਮੇਨ ਜਿਹੜਾ ਇਹਨਾਂ ਦਾ ਰੀਜ਼ਨ ਹੈਗਾ, ਇਹ ਐਡਿਕਟ ਹੈਗੇ ਆ, ਉਹਦੀ ਪੂਰਤੀ ਲਈ ਹੀ ਇਹ ਆਪਣੀਆਂ ਸਨੈਚਿੰਗਸ ਕਰਦੇ ਸੀ।
ਪਹਿਲਾਂ ਵੀ ਸਨੈਚਿੰਗ ਦੇ ਕੇਸ ਕਹਿੰਦੇ ਕਿ ਹੋਰ ਇਸ ਤਰ੍ਹਾਂ ਦਾ?
ਨਹੀਂ, ਇੱਕ ਤਾਂ ਐਨ ਡੀ ਦੇ ਹੈਗੇ ਆ, ਚੋਰੀ ਦੇ ਹੈਗੇ ਆ, ਤਿੰਨ ਸੌ ਉਣਾਸੀ ਬੀ ਦਾ ਪਹਿਲਾਂ ਵੀ ਪਰਚਾ ਹੈਗਾ, ਇੱਕ ਤਰੇਹਠ ਛਿਆਹਠ ਦਾ ਹੈਗਾ, ਇੱਕ ਤੇ ਤਿੰਨ ਸੌ ਛਿਹੱਤਰ।
ਇਸ ਤੋਂ ਇਲਾਵਾ ਵੀ ਇਹਨੇ ਮੰਨਿਆ ਕਿ ਇਹ ਪਹਿਲਾਂ ਵੀ ਸਨੈਚਿੰਗ ਕਰਦੇ ਰਹੇ ਨੇ ਜੋ ਹੁਸ਼ਿਆਰਪੁਰ ਚੋਰੀ ਦੀ?
ਨਹੀਂ, ਪਰਚੇ ਦਰਜ ਹੈਗੇ ਆ ਜਿਹੜੇ ਟਰੇਸ ਹੋਏ ਆ।
ਨਹੀਂ, ਜਿਹੜੀ ਹੁਣ ਜਿਹੜਾ ਲਗਾਤਾਰ ਛੇ ਦਿਨਾਂ ਤੋਂ ਹੋ ਰਹੀਆਂ ਸੀ, ਉਹਨਾਂ ਚ ਤਾਂ ਨਹੀਂ ਹੈ ਕਿਸੇ ਹੋਰ?
ਨਹੀਂ ਨਹੀਂ ਉਹਦੇ 'ਚ ਹੁਣ ਆਪਾਂ ਰਿਮਾਂਡ ਲਿਆ, ਹਾਲੇ ਇਹਦੀ ਇੰਟਰੋਗੇਸ਼ਨ ਕਰਾਂਗੇ।
ਇਹ ਇਹਨਾਂ ਕੋਲੋਂ ਕੋਈ ਗੋਲਡ ਵੀ ਬਰਾਮਦ ਹੋਇਆ?
ਕਿਸ ਤਰ੍ਹਾਂ?
ਸੋਨਾ ਕੋਈ
ਕੋਈ ਸੋਨਾ ਵਗੈਰਾ ਬਰਾਮਦ ਹੋਇਆ?
ਹਾਲੇ ਰਿਮਾਂਡ ਤੇ ਤੁਹਾਨੂੰ ਕਿਹਾ ਵੀ ਅੱਜ ਹੀ ਰਿਮਾਂਡ ਲਿਆ ਆ, ਕਰਾਂਗੇ ਜਿੱਥੇ ਜਿੱਥੇ ਰਿਕਵਰੀਆਂ, ਜਿੱਥੇ ਜਿਹਨੇ ਸੇਲ ਕਰਦੇ ਆ, ਉਹ ਸਾਰਾ ਹੀ ਗੋ ਥਰੂ ਹੋਵਾਂਗੇ ਔਰ ਜਿੰਨੇ ਵੀ ਅੱਗੇ ਚੇਨ 'ਚ ਬੰਦੇ ਆਉਣਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਕਿੱਥੇ ਵੇਚਦੇ ਰਹੇ ਉਹਦਾ ਵੀ?
ਸਰ, ਕਿੰਨੀ ਉਮਰ ਕਿੰਨੀ ਕੁ ਆ ਇਹਨਾਂ ਦੀ?
ਇਹ ਤੁਸੀਂ ਦੇਖ ਹੀ ਲਏ ਆ, ਤੇਈ, ਚੌਵੀ, ਪੱਚੀ ਸਾਲ ਦੀ ਏਜ ਆ ਇਹਨਾਂ, ਸਾਰੇ ਯੂਥ ਆ, ਯੰਗ ਹੈਗੇ ਆ।
ਨਸ਼ਈ ਹੈ?
ਨਹੀਂ, ਨਸ਼ਾ।
ਅਡੈਕਟ ਮੈਂ ਕਹਿ ਦਿੱਤਾ ਉਹੀ।
ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾਤਰ ਵਾਰਦਾਤਾਂ?
ਸ਼ਹਿਰ ਦਾ ਏਰੀਆ ਸੀ ਜੀ, ਮਾਡਲ ਟਾਊਨ ਹੋ ਗਿਆ, ਸ਼ਹਿਰ ਦਾ ਏਰੀਆ ਹੋ ਗਿਆ, ਇਹਨੂੰ ਹੀ ਜ਼ਿਆਦਾ ਇਹ ਟਾਰਗੇਟ, ਲੇਡੀਜ਼ ਨੂੰ ਜ਼ਿਆਦਾ ਟਾਰਗੇਟ ਕਰਦੇ ਸੀ।
ਤੇ ਬਰਾਮਦਗੀ ਕਿੰਨੀ ਕੁ ਹੋ ਗਈ ਸਰ ਇਹਨਾਂ ਦੀ?
ਰਿਮਾਂਡ ਹਾਲੇ ਆਪਾਂ ਲਿਆ ਹੈਗਾ, ਪਰਸ ਕਿੱਥੇ ਨਹੀਂ ਸਿੱਟਿਆ, ਕੀ ਕੀਤਾ, ਉਹ ਸਾਰਾ ਹਾਲੇ ਫਰਦਰ ਇਨਵੈਸਟੀਗੇਸ਼ਨ 'ਚ ਪੂਰਾ ਕਰ।
ਠੀਕ ਹੈ ਸਰ।
ਬਟਾਲਾ ਵਿੱਚ ਅੱਜ ਕੱਲ੍ਹ ਛਾਪੇਮਾਰੀ ਚੱਲ ਰਹੀ ਹੈ ਕਿ ਰੇਡ ਚੱਲ ਰਹੀ ਹੈ। ਸ਼ਰਾਬ ਦੇ ਵੱਡੇ ਕਾਰੋਬਾਰੀਆਂ ਤੇ ਇਹ ਛਾਪੇਮਾਰੀ ਕੀਤੀ ਗਈ। ਆਖਰਕਾਰ ਇਹ ਸਾਰਾ ਮਾਮਲਾ ਹੈ ਕੀ, ਆਓ ਜਾਣਦੇ ਹਾਂ। ਬਟਾਲਾ ਅਤੇ ਉਸੇ ਨਾਲ ਲੱਗਦੇ ਇਲਾਕਿਆਂ ਵਿੱਚ ਅੱਜ ਤੜਕਸਾਰ ਇਨਕਮ ਟੈਕਸ ਵਿਭਾਗ ਵੱਲੋਂ ਰੇਡ ਕੀਤੀ ਗਈ, ਜਿਸ ਵਿੱਚ ਸ਼ਰਾਬ ਦੇ ਵੱਡੇ ਕਾਰੋਬਾਰੀ ਅਤੇ ਬਟਾਲਾ ਤੋਂ ਮੇਅਰ ਦੇ ਘਰ ਦੀ ਰੇਡ ਹੋਈ, ਜਿਸ ਤੋਂ ਇਲਾਵਾ ਕੁੱਲ ਸੱਤ ਲੋਕਾਂ ਤੇ ਇਨਕਮ ਟੈਕਸ ਦੀ ਛਾਪੇਮਾਰੀ ਕੀਤੀ ਗਈ। ਜਿਸ ਤੋਂ ਬਾਅਦ ਕਾਂਗਰਸ ਦੇ ਗੁਰਦਾਸਪੁਰ ਹਲਕੇ ਤੋਂ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ, ਸੁਖਦੀਪ ਸਿੰਘ ਤੇਜਾ ਮੇਅਰ ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਆਪਣੇ ਕਾਂਗਰਸੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ। ਕੇਂਦਰ ਤੇ ਪੰਜਾਬ ਦੀ ਸਰਕਾਰ ਦੇ ਖਿਲਾਫ ਕਾਂਗਰਸੀ ਵਰਕਰਾਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ।
ਤੇ ਹਰ ਪਿੰਡ ਚੋਂ ਰਿਸਪੌਂਸ ਬਹੁਤ ਵਧੀਆ ਆ ਰਿਹਾ। ਗਰਮੀ ਬਹੁਤ ਜ਼ਿਆਦਾ ਹੈ, ਪਰ ਹੈਰਾਨੀ ਦੀ ਗੱਲ ਇਹ ਹੈ, ਖੁਸ਼ੀ ਵੀ ਹੈ ਨਾਲ, ਕਿ ਇਸ ਗਰਮੀ ਦੀ ਫਿਕਰ ਨਾ ਕਰਦੇ ਹੋਏ ਲੋਕ ਵੱਡੀ ਗਿਣਤੀ 'ਚ ਮਿਲਣ ਆ ਰਹੇ ਹੈ ਤੇ ਨਾਲ ਨਾਲ ਗੱਲਬਾਤ ਵੀ ਕਰ ਰਹੇ ਹੈ। ਅ, ਸਾਨੂੰ ਤਾਂ ਪੁੱਛ ਹੀ ਰਹੇ ਹੈ ਕਿ ਅਸੀਂ ਉਹਨਾਂ ਲਈ ਕੀ ਕਰਨਗੇ, ਨਾਲ ਨਾਲ ਉਹ ਦੱਸ ਵੀ ਰਹੇ ਹੈ ਕਿ ਉਹਨਾਂ ਨੂੰ ਕਿਹਨਾਂ ਚੀਜ਼ਾਂ ਦੀ ਚੀਜ਼ਾਂ ਦੀ ਲੋੜ ਹੈ।
ਮੈਮ, ਇਲੈਕਸ਼ਨ ਨੂੰ ਹੁਣ ਬਹੁਤ ਥੋੜਾ ਸਮਾਂ ਰਹਿ ਗਿਆ, ਕਿਵੇਂ ਦੇਖਦੇ ਹੋ ਕਿ ਕਿਸ ਨਾਲ ਆਪਣਾ ਮੁਕਾਬਲਾ ਸਮਝਦੇ ਹੋ ਹਾਲ ਦੀ ਘੜੀ ਦੇ ਵਿੱਚ?
ਅ, ਦੇਖੋ, ਬੀਇੰਗ ਅ ਟੀਚਰ, ਕਿਉਂਕਿ ਮੈਂ ਇੱਕ ਟੀਚਰ ਹਾਂ ਨਾ, ਤਾਂ ਮੈਂ ਅਸੀਂ ਆਪਣੇ ਸਟੂਡੈਂਟਸ ਨੂੰ ਹਮੇਸ਼ਾ ਸਿਖਾਉਂਦੇ ਹਾਂ ਕਿ ਕੰਪੀਟੀਸ਼ਨ ਕੰਪੀਟੀਸ਼ਨ ਹੀ ਹੁੰਦਾ ਹੈ, ਤੁਸੀਂ ਆਪਣਾ ਬੈਸਟ ਕਰਕੇ ਉੱਥੇ ਜਾਣਾ ਹੈ, ਠੀਕ ਹੈ, ਕਿਉਂਕਿ ਤੁਹਾਨੂੰ ਨਹੀਂ ਪਤਾ ਸਾਹਮਣੇ ਵਾਲੇ ਦੀ ਕੀ ਤਿਆਰੀ ਹੈ। ਤਾਂ ਉਸੇ ਤਰੀਕੇ ਨਾਲ ਮੈਂ ਆਪਣਾ ਬੈਸਟ ਕਰਕੇ ਜਾ ਰਹੀ ਹਾਂ ਤੇ ਬਾਕੀ ਪਰਫਾਰਮੈਂਸ ਜਦੋਂ ਆਏਗੀ, ਜਦੋਂ ਬਕਸੇ ਖੁੱਲਣਗੇ, ਜਦੋਂ ਕਾਊਂਟਿੰਗ ਹੋਏਗੀ, ਤਾਂ ਫਿਰ ਪਤਾ ਚੱਲੇਗਾ ਐਕਚੁਅਲੀ ਕਿ ਲੋਕਾਂ ਦਾ ਫਤਵਾ ਕਿਹਨੂੰ ਮਿਲਿਆ।
ਬਾਕੀ ਪਾਰਟੀਆਂ ਵੱਲੋਂ ਗੱਲ ਕਰੀਏ, ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਵੱਡੇ ਇਕੱਠ ਕੀਤੇ ਜਾ ਰਹੇ ਆ, ਵਾਰ-ਵਾਰ ਭਗਵੰਤ ਮਾਨ ਇੱਥੇ ਆ ਕੇ ਰੈਲੀਆਂ, ਰੋਡ ਸ਼ੋਅ ਕਰ ਰਹੇ ਆ। ਨਹੀਂ ਲੱਗਦਾ ਜ਼ਿਆਦਾ ਜ਼ੋਰ ਲਾ ਰਹੇ ਆ ਇਸ ਹੁਸ਼ਿਆਰਪੁਰ ਦੀ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਵਾਲੇ?
ਦੇਖੋ, ਹੋ ਸਕਦਾ ਹੈ, ਬੜੀ ਸਿੰਪਲ ਜਿਹੀ ਗੱਲ ਹੈ ਇਹ ਨਾ। ਇਸ ਵਾਰ ਜਿਹੜੀ ਲੜਾਈ ਆ, ਮੈਂ ਇੱਕ ਬਹੁਤ ਸਿੰਪਲ ਜਿਹੇ ਪਰਿਵਾਰ ਤੋਂ ਆਉਂਦੀ ਆ, ਮੇਰੇ ਕੋਲ ਪੈਸੇ ਨਹੀਂ ਆ। ਮੈਂ ਹਰ ਜਗ੍ਹਾ ਇਹੀ ਕਹਿ ਰਹੀ ਹਾਂ, ਨਾ ਮੈਂ ਵੱਡੇ ਫਲੈਕਸ ਲਾ ਸਕਦੀ ਹਾਂ ਨਾ ਕੁਛ, ਜੇਬਾਂ ਮੇਰੀਆਂ ਖਾਲੀ ਹੈ, ਬਟ ਨੀਅਤ ਬਹੁਤ ਸਾਫ਼ ਲੈ ਕੇ ਨਿਕਲੀ ਹਾਂ, ਲੋਕਾਂ ਲਈ ਨਿਕਲੀ ਹਾਂ, ਲੋਕਾਂ ਲਈ ਦੇ ਲਈ ਕੰਮ ਕਰਨ ਲਈ ਨਿਕਲੀ ਹਾਂ। ਤੇ ਇਹ ਲੜਾਈ ਇਸ ਵਾਰ ਇਮਾਨਦਾਰੀ ਤੇ ਰਸੂਲ ਦੀ ਹੈ। ਤੇ ਹੁਣ ਇਹ ਦੇਖਦੇ ਹਾਂ ਕਿ ਲੋਕ ਕੀ ਪਸੰਦ ਕਰਦੇ ਆ, ਇਹ ਉਹਨਾਂ ਨੇ ਹੁਣ ਡਿਸਾਈਡ ਕਰਨਾ। ਤੇ ਉਹ ਆ ਰਹੇ ਆ ਡੈਫੀਨੇਟਲੀ, ਉਹਨਾਂ ਕੋਲ ਪੈਸੇ, ਉਹਨਾਂ ਨੂੰ ਸੱਦ ਵੀ ਸਕਦੇ ਆ। ਤੇ ਮੇਰਾ ਤਾਂ ਮੈਂ ਮੈਨੂੰ ਇਹ ਲੱਗ ਰਿਹਾ ਕਿ ਜੋ ਕੁਝ ਵੀ ਕਰ ਰਹੇ ਆ ਲੋਕ ਆਪੇ ਹੀ ਕਰ ਰਹੇ ਆ, ਆਪਣਾ ਪਿਆਰ, ਉਹਨਾਂ ਦਾ ਪਿਆਰ ਦਿਖਾ ਰਹੇ ਆ ਉਹ।
ਮੈਮ, ਆਖਰੀ ਸਵਾਲ, ਕੀ ਕਹਿਣਾ ਚਾਹੋਗੇ ਆਖਰ ਵਿੱਚ ਲੋਕਾਂ ਨੂੰ ਤੁਹਾਡਾ ਸਾਥ?
ਉਹੀ ਜੋ ਮੈਂ ਪਹਿਲਾਂ ਕਿਹਾ ਕਿ ਹੁਸ਼ਿਆਰਪੁਰ ਦੇ ਲੋਕਾਂ ਨੂੰ ਲੋਕ ਬਹੁਤ ਹੁਸ਼ਿਆਰ ਕਹਿੰਦੇ ਨੇ, ਉਹ ਬਹੁਤ ਸਮਝਦਾਰ ਨੇ, ਉਹ ਇਸ ਚੀਜ਼ ਨੂੰ ਸਮਝਦੇ ਆ ਕਿ ਕਾਂਗਰਸ ਸਿਰਫ ਅੱਜ ਦੀ ਡੇਟ ਦੇ ਵਿੱਚ ਇੱਕ ਸਿਰਫ ਪਾਰਟੀ ਨਹੀਂ ਹੈ, ਇਹ ਅੱਜ ਸਾਡੇ ਦੇਸ਼ ਦੀ ਅੱਜ ਜ਼ਰੂਰਤ ਹੈ। ਤੇ ਇਸ ਵਾਰ ਹਰ ਕਿਸੇ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦੀ ਹਾਂ ਕਿ ਇਸ ਵਾਰ ਵੋਟ ਜੋ ਤੁਸੀਂ ਪਾਣੀ ਹੈ, ਉਹ ਆਪਣੇ ਦੇਸ਼ ਦੇ ਨਾਂ ਤੇ, ਆਪਣੇ ਸੰਵਿਧਾਨ ਦੇ ਨਾਂ ਤੇ, ਆਪਣੇ ਹੱਕਾਂ ਨੂੰ ਬਚਾਉਣ ਦੇ ਲਈ, ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ ਕਰਨੀ ਹੈ।
ਜਿਹੜੇ ਮਹਿਲਾਵਾਂ ਵੱਲੋਂ ਬੜਾ ਦੇਖਿਆ ਜਾ ਰਿਹਾ ਵੀ ਆਮ ਆਦਮੀ ਪਾਰਟੀ ਵਾਲੇ ਇੱਕ ਇੱਕ ਹਜ਼ਾਰ ਰੁਪਏ ਦੇਣਾ ਸੀ ਬੜਾ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਅੱਜ ਨਾ ਜਿੱਥੇ ਵੀ ਅਸੀਂ ਜਾ ਰਹੇ, ਉਹ ਇੱਕ ਹਜ਼ਾਰ ਵਾਲੀ ਜਿਹੜੀ ਗੱਲ ਸੀ ਨਾ, ਉਹ ਇਹ ਨਾ ਇੱਕ ਇੱਕ ਮਤਲਬ ਇੱਕ ਮਜ਼ਾਕ, ਇੱਕ ਚੁਟਕਲਾ ਜਿਹਾ ਬਣ ਕੇ ਰਹਿ ਗਈ ਹੈ, ਕਿਉਂਕਿ ਲੋਕ ਉਹਨੂੰ ਉਸ ਬਾਰੇ ਗੱਲ ਕਰਕੇ ਹੱਸ ਰਹੇ ਨੇ। ਤੇ ਜ਼ਿਆਦਾ ਅਫਸੋਸ ਮੈਨੂੰ ਲੱਗਦਾ ਜ਼ਿਆਦਾ ਘਾਟਾ ਉਹਨਾਂ ਦਾ ਹੋਇਆ ਜਿਨ੍ਹਾਂ ਨੇ ਗਿਣਿਆ ਸੀ ਕਿ ਉਹਨਾਂ ਦੇ ਘਰ ਕਿੰਨੀਆਂ ਲੇਡੀਜ਼ ਜਾਂ ਮਹਿਲਾਵਾਂ ਹੈਗੀਆਂ। ਤੇ ਲੋਕ ਆਪਸ ਇੱਕ ਦੂਸਰੇ ਨੂੰ, ਮੈਂ ਇਹ ਵੀ ਕਹਿ ਰਹੇ ਸੀ ਜਿੱਤੇ ਕਿ ਕਿ ਲੋਕ ਆਪਸ ਜਿਹੜੀਆਂ ਲੇਡੀਜ਼ ਨੇ ਉਹ ਆਪਸ ਵਿੱਚ ਇਹ ਕਹਿ ਰਹੀਆਂ ਸੀ ਕਿ ਮੇਰੇ ਘਰ ਤਾਂ ਪੰਜ ਹਜ਼ਾਰ ਆਣੇ, ਤੇਰੇ ਘਰ ਤਾਂ ਬਸ ਇੱਕ ਹਜ਼ਾਰ ਆਣੇ ਹੈ।
ਫਾਰਮ ਵੀ ਭਰ ਕੇ ਦਿੱਤੇ ਗਏ ਸੀ, ਫਾਰਮ ਵੀ ਭਰਾਏ ਗਏ ਸੀ।
ਤੇ ਜਿਨ੍ਹਾਂ ਦੇ ਘਰ ਪੰਜ ਹਜ਼ਾਰ ਆਣੇ ਸੀ, ਮੇਰੇ ਖਿਆਲ ਉਹਨਾਂ ਦਾ ਲਾਸ ਜ਼ਿਆਦਾ ਹੋ ਗਿਆ, ਇੱਕ ਹਜ਼ਾਰ ਤੋਂ ਵੀ ਜ਼ਿਆਦਾ।
ਦੋਸਤੋ, ਸਭ ਤੋਂ ਹੌਟ ਸੀਟ ਹਲਕਾ ਬਠਿੰਡਾ ਦੀ, ਜਿੱਥੇ ਬੀਬੀ ਹਰਸਿਮਰਤ ਕੌਰ ਬਾਦਲ ਦਾ ਵਕਾਰ ਦਾਅ ਤੇ ਲੱਗਿਆ ਹੋਇਆ ਹੈ। ਵਿਰੋਧੀ ਪਾਰਟੀਆਂ ਹਰਸਿਮਰਤ ਕੌਰ ਬਾਦਲ ਨੂੰ ਹਰਾਉਣ ਵਿੱਚ ਲੱਗੀਆਂ ਹੋਈਆਂ ਹਨ, ਪਰ ਦੂਜੇ ਪਾਸੇ ਵੋਟਰਾਂ ਸਪੋਰਟਰਾਂ ਦਾ ਕਹਿਣਾ ਕਿ ਹਰਸਿਮਰਤ ਕੌਰ ਬਾਦਲ ਦੀ ਸਥਿਤੀ ਪੂਰੀ ਤਰ੍ਹਾਂ ਨਾਲ ਮਜ਼ਬੂਤ ਹੈ ਤੇ ਉਹਨਾਂ ਦੀ ਜਿੱਤ ਯਕੀਨੀ ਹੈ। ਲੋਕ ਸਭਾ ਹਲਕਾ ਬਠਿੰਡਾ ਤੋਂ ਅਕਾਲੀ ਦਲ ਬਾਦਲ ਦੀ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੇ ਇਸ ਹਲਕੇ ਵਿੱਚ ਆਉਂਦੇ ਹਲਕਾ ਲੰਬੀ ਦੇ ਅੱਜ ਦੋ ਦਰਜਨ ਦੇ ਕਰੀਬ ਪਿੰਡਾਂ ਦੇ ਚੋਣ ਜਲਸਿਆਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਅੱਜ ਸਵੇਰੇ ਹੀ ਆਪ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਪਿੰਡ ਤੋਂ ਸ਼ੁਰੂਆਤ ਕੀਤੀ। ਉਹਨਾਂ ਪਿੰਡ ਖੁੱਡੀਆਂ, ਮਹਾਂ ਸਿੰਘ ਖੁੱਡੀਆਂ, ਗੁਲਾਬ ਸਿੰਘ ਮਹੂਆਣਾ, ਪੰਜਵਾਮਾ, ਸਹਿਣਾ ਖੇੜਾ, ਅਦਨੀਆਂ ਆਦਿ ਪਿੰਡ ਵਿੱਚ ਚੋਣ ਜਲਸਿਆਂ ਨੂੰ ਸੰਬੋਧਨ ਕਰਦੇ ਹੋਏ ਪਿੰਡ ਅਦਨੀਆਂ ਵਿਖੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਅੱਜ ਆਪ ਦੇ ਉਮੀਦਵਾਰ ਅਤੇ ਪੰਜਾਬ ਦੇ ਮੰਤਰੀ ਦੇ ਪਿੰਡ ਖੁੱਡੀਆਂ ਦਾ ਹਾਲ ਪਿੰਡ ਵਾਸੀਆਂ ਨੇ ਬਿਆਨ ਕੀਤਾ। ਉਸ ਦੇ ਖੁਦ ਦੇ ਪਿੰਡ ਤੇ ਸਹੂਲਤਾਂ ਤੋਂ ਲੋਕ ਵਾਂਝੇ ਹਨ, ਇਸ ਲਈ ਪਿੰਡ ਵਾਸੀਆਂ ਵਿੱਚ ਭਾਰੀ ਰੋਸ ਦੀ ਲਹਿਰ ਹੈ। ਉਹ ਇਸ ਵਾਰ ਮੰਤਰੀ ਦਾ ਉਹਨਾਂ ਦੇ ਪਿੰਡ ਵਾਸੀ ਚੰਗਾ ਮਾਂਜਾ ਫੇਰਨਗੇ।
ਮੰਤਰੀ ਸਾਹਿਬ ਦੇ ਪਿੰਡ 'ਚ ਤਾਂ ਜਿੰਨਾ ਮੈਂ ਰੋਸ ਦੇਖਿਆ ਹੈ, ਇਹ ਉਹੀ ਰੋਸ ਜਿਹਦੇ ਰੋਸ ਦੇ ਨਾਲ ਭਗਵੰਤ ਮਾਨ ਨੂੰ ਮੌੜ ਮੰਡੀ ਦੇ ਸਾਰੇ ਪਬਲਿਕ ਨੇ ਐ ਭਜਾਇਆ ਕਿ ਉਹਦਾ ਮੂੰਹ ਲੁਕਾ ਕੇ ਜਿਵੇਂ ਦੁਮ ਦਬਾ ਕੇ ਕੋਈ ਭੱਜਦਾ ਨਾ ਆਇਆ, ਉਹਨੂੰ ਗੱਡੀ 'ਚ ਬਹਿ ਕੇ ਭੱਜਣਾ ਪਿਆ। ਉਹਦੇ ਬਾਅਦ ਮਾਨਸੇ ਪਹੁੰਚਿਆ, ਮਾਨਸੇ ਦੇ ਲੋਕਾਂ ਨੇ ਐ ਭਜਾਇਆ। ਮੈਨੂੰ ਲੱਗਦਾ ਮੰਤਰੀ ਸਾਹਿਬ ਦੇ ਪਿੰਡ 'ਚ ਮੰਤਰੀ ਸਾਹਿਬ ਦਾ ਚੰਗਾ ਮਾਂਜਾ ਫੇਰੂਗਾ ਇਸ ਵਾਰੀ। ਲੋਕਾਂ 'ਚ ਇੰਨਾ ਰੋਸ ਹੈ, ਇੰਨੀ ਨਾਰਾਜ਼ਗੀ ਹੈ ਕਿ ਜਿੰਨਾ ਵੱਡੇ ਵੱਡੇ ਝੂਠ ਮਾਰ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ, ਹੁਣ ਲੋਕਾਂ ਨੇ ਉਸ ਝੂਠ ਦਾ ਬਦਲਾ ਲੈਣ ਵਾਸਤੇ ਬੈਠੇ ਹੋਏ ਨੇ ਤੇ ਲੈਣਾ ਵੀ ਚਾਹੀਦਾ ਹੈ ਤਾਂ ਕਿ ਸਰਕਾਰਾਂ ਨੂੰ ਸਬਕ ਮਿਲੇ ਕਿ ਝੂਠ ਦੀ ਰਾਜਨੀਤੀ ਹੁਣ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ, ਸੱਚ ਦਾ ਸਾਥ ਦੇਣਗੇ। ਉਹ ਭਰੋਸੇ ਵਾਲੀ ਤਕੜੀ ਜਿਹਨੇ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰਾ ਨਹੀਂ ਲਾਇਆ, ਕਦੇ ਕੁਰਸੀ ਦੀ ਲਾਲਚ ਨਹੀਂ ਕੀਤੀ, ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ। ਹਾਂ, ਬਿਲਕੁਲ ਸਹੀ ਗੱਲ ਹੈ। ਜਿਹੜੇ ਉਹ ਤਾਂ ਪੰਜਾਬ ਦੇ ਕਿਸਾਨਾਂ ਨੂੰ ਕੁੱਟਦੇ ਨੇ, ਪੰਜਾਬ ਦੇ ਆ ਰਾਹੁਲ ਗਾਂਧੀ ਆ ਕੇ ਜੀ ਸੱਤਰ ਫੀਸਦੀ ਨਸ਼ੇੜੀ ਨੇ ਤੇ ਜਿਹਦੀ ਕਾਂਗਰਸ ਪਾਰਟੀ ਨੇ ਨਸ਼ੇ ਦਾ ਹੱਦਾਂ ਪਾਰ ਕਰਤੀ, ਇਹਨਾਂ ਦੀ ਭਾਈਵਾਲ ਪਾਰਟੀ ਕਾਂਗਰਸ ਨੇ ਹੋਰ ਅੱਗੇ ਵਧਾਤੀ ਰਾਹੁਲ ਗਾਂਧੀ ਦੇ ਬਚਨ ਬੋਲ ਸੱਚ ਕਰਨ ਵਾਸਤੇ। ਜਾਂ ਸਾਡੀ ਭਾਜਪਾ, ਜਿਹੜਾ ਮੈਂ ਸਮਝਦੀ ਜਿਹੜਾ ਕੋਈ ਭਾਜਪਾ ਨੂੰ ਵੋਟ ਪਾਊਗਾ ਉਹ ਤਾਂ ਖੂਹ ਖਾਤੇ ਹੀ ਸਿੱਟਣ ਦੀ ਗੱਲ ਹੈ, ਕਿਉਂਕਿ ਜ਼ਮਾਨਤਾਂ ਤਾਂ ਸਾਰਿਆਂ ਦੀ ਜ਼ਬਤ ਹੋਣੀ ਹੈ। ਸੋ ਮੈਂ ਤਾਂ ਬੇਨਤੀ ਕਰਦੀ ਹਾਂ ਆਪਦੀ ਵੋਟ ਤੁਸੀਂ ਬਰਬਾਦ ਨਾ ਕਰੋ। ਜਿਹੜੇ ਸਾਡੇ ਕਿਸਾਨਾਂ ਨੂੰ ਕੁੱਟਦੇ ਨੇ, ਜਿਹੜਾ ਸਾਡਾ ਪਾਣੀ ਲੁੱਟਣ ਨੂੰ ਬੈਠੇ ਹੋਏ ਨੇ, ਜਿਨ੍ਹਾਂ ਨੇ ਸਾਡੇ ਧਾਰਮਿਕ ਸਥਾਨਾਂ 'ਚ ਕਬਜ਼ੇ ਕਰ ਲਿੱਤੇ ਨੇ, ਫਿਰ ਇਹੋ ਜਿਹੀ ਪਾਰਟੀਆਂ ਨੂੰ ਵੋਟ ਪਾ ਕੇ ਆਪਦੇ ਗਲੇ 'ਚ ਫੰਦਾ ਕਿਉਂ ਆਪਾਂ ਪਾਉਂਦੇ ਕਿ ਆ ਸਾਨੂੰ ਲਟਕਾ ਦੇਣ? ਇਹ ਦਿੱਲੀ ਦੀ ਸਾਰੀ ਪਾਰਟੀਆਂ ਬਰਾਬਰ ਨੇ, ਇਹ ਪੰਜਾਬ ਵਿਰੋਧੀ ਨੇ, ਪੰਜਾਬ ਵਿਰੋਧੀ ਨੇ ਤੇ ਕਿਸਾਨ ਵਿਰੋਧੀ ਨੇ।
ਮੋਦੀ ਮੋਦੀ ਸਾਹਿਬ ਪੰਜਾਬ ਦੇ ਹਿੱਤ ਮੋਦੀ ਸਾਹਿਬ ਪੰਜਾਬ ਫਾਈਲਾਂ ਵੀ ਮੈਂ ਖੁਲਵਾਈਆਂ।
ਤੇ ਫਿਰ ਮਿਲ ਲੈਣ ਕਿਸਾਨਾਂ ਨੂੰ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ ਨੇ, ਉਹਦੀ ਮਾਫੀ ਮੰਗ ਲੈਣ। ਜੇ ਕਾਲੇ ਕਾਨੂੰਨਾਂ ਦੀ ਮਾਫੀ ਮੰਗ ਕੇ ਵਾਪਸ ਲਿੱਤੀ ਤੇ ਸਾਢੇ ਸੱਤ ਸੌ ਜਿਨ੍ਹਾਂ ਨੇ ਜਾਨਾਂ ਗਵਾਈਆਂ ਉਹਨਾਂ ਨੂੰ ਵਾਪਸ ਕਰ, ਉਹਦੀ ਵੀ ਮਾਫੀ ਮੰਗ ਲੈਣ। ਅੱਜ ਵੀ ਸਾਡੇ ਉਹੀ ਕਿਸਾਨ ਉਹੀ ਮੰਗਾਂ ਵਾਸਤੇ ਪੰਜਾਬ ਦੀ ਜ਼ਮੀਨ 'ਚ ਬੈਠੇ ਨੇ ਤੇ ਹਰਿਆਣੇ ਦੀ ਪੁਲਿਸ ਆ ਕੇ ਸਾਢੇ ਢਾਈ ਸੌ ਕਿਸਾਨਾਂ ਨੂੰ ਜ਼ਖਮੀ ਕਰਦੇ, ਨੌਜਵਾਨ ਮੁੰਡੇ ਨੂੰ ਮਾਰ ਦੇਣ, ਮਾਫੀ ਮੰਗਣ। ਅੱਜ ਤਾਂ ਸਾਡਾ ਮੁੱਖ ਮੰਤਰੀ ਇਹੋ ਜਿਹਾ ਕਮਜ਼ੋਰ ਹੈ ਕਿ ਆਪਣੀ ਜ਼ਮੀਨ 'ਚ ਮਾਰ ਜਾਂਦੇ ਨੇ, ਕੁੱਟ ਜਾਂਦੇ ਨੇ ਗੋਲੀਆਂ ਨਾਲ, ਤੇ ਉਹ ਮੂੰਹ ਤਾਂ ਖੋਲਣ ਜੋਗਾ ਨਹੀਂ ਹੈਗਾ, ਤਾਂ ਕੀ ਹਿਫਾਜ਼ਤ ਕਰੂਗਾ ਇਹ ਸਾਡੇ ਪਾਣੀਆਂ ਦਾ ਜਾਂ ਪੰਜਾਬੀਆਂ ਦਾ ਹਿਫਾਜ਼ਤ?
ਫਰੀਦ ਫਰੀਦ ਫਰੀਦਕੋਟ ਫਰੀਦਕੋਟ ਹਲਕੇ ਤੋਂ।
ਹੁਣ ਚੱਲਦੇ ਹਾਂ ਹਲਕਾ ਫਰੀਦਕੋਟ ਵੱਲ, ਜਿੱਥੇ ਹੰਸ ਰਾਜ ਹੰਸ ਭਾਜਪਾ ਦੇ ਉਮੀਦਵਾਰ ਚੋਣ ਮੈਦਾਨ ਵਿੱਚ ਹਨ। ਹਾਲਾਂਕਿ ਦਿਨ ਰਾਤ ਉਹਨਾਂ ਦਾ ਵਿਰੋਧ ਹੋ ਰਿਹਾ, ਇਸ ਦੇ ਬਾਵਜੂਦ ਵੀ ਹੰਸ ਰਾਜ ਹੰਸ ਆਪਣੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਹਨ। ਫਰੀਦਕੋਟ ਲੋਕ ਸਭਾ ਸੀਟ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੰਸ ਰਾਜ ਹੰਸ ਦੇ ਹੱਕ ਵਿੱਚ ਪਿੰਡ ਭਲਾਈਆਣਾ ਵਿਖੇ ਹੋਣ ਜਾ ਰਹੀ ਚੋਣ ਸਭਾ ਦੌਰਾਨ ਭਾਜਪਾ ਉਮੀਦਵਾਰ ਹੰਸ ਰਾਜ ਹੰਸ ਦਾ ਵਿਰੋਧ ਕਰਨ ਜਾ ਰਹੇ ਕਿਸਾਨ ਯੂਨੀਅਨ ਦੇ ਆਗੂਆਂ ਤੇ ਕਿਸਾਨਾਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ। ਥਾਣਾ ਗਿੱਦੜਬਾਹਾ ਵਿਖੇ ਆਪਣੇ ਸੰਬੋਧਨ ਦੌਰਾਨ bhartikisanunion ਏਕਤਾ ਉਗਰਾਹਾਂ ਦੇ ਬਿੱਟੂ ਮੱਲਣ ਨੇ ਕਿਹਾ ਕਿ ਹੁਣ ਕੁਝ ਦਿਨਾਂ ਤੋਂ ਭਾਜਪਾ ਵੱਲੋਂ ਧਰਮ ਦੇ ਨਾਮ ਤੇ ਪੱਤਾ ਖੇਡਿਆ ਜਾ ਰਿਹਾ ਹੈ ਅਤੇ ਕਿਸਾਨਾਂ ਮਜ਼ਦੂਰਾਂ ਨੂੰ ਵਿਰੋਧ ਕਰਨ ਲਈ ਸਾਹਮਣੇ ਵੀ ਨਹੀਂ ਹੋਣ ਦਿੱਤਾ ਜਾ ਰਿਹਾ।
ਧਰਮਾਂ ਦੇ ਨਾਂ ਤੇ ਪੱਤਾ ਖੇਡਿਆ ਜਾ ਰਿਹਾ ਹੈ। ਤੇ ਦੂਜੀ ਗੱਲ, ਕਿਸਾਨਾਂ ਨੂੰ ਵਿਰੋਧ ਕਰਨ ਵਾਸਤੇ ਕਿਸਾਨਾਂ ਮਜ਼ਦੂਰਾਂ ਨੂੰ ਸਾਹਮਣੇ ਵੀ ਨਹੀਂ ਹੋਣ ਦਿੱਤਾ ਜਾ ਰਿਹਾ।
ਹੰਸਰਾਜ ਮਜ਼ਦੂਰਾਂ ਦਾ ਪੱਤਾ ਖੇਡਦਾ, ਉਹ ਬੈਠੇ ਨੇ ਮਜ਼ਦੂਰ ਸਾਡੇ ਨਾਲ। ਹੰਸਰਾਜ ਡੁਪਲੀਕੇਟ ਹੰਝੂ ਸਿੱਟ ਕੇ ਪਰਸੋਂ ਪਟਿਆਲੇ ਦੀ ਘਟਨਾ ਨੂੰ ਫੈਲਾਇਆ ਗਿਆ ਵੀ ਹੰਸਰਾਜ ਮਗਰ ਕਿਸਾਨ ਕੁਛ ਕਾਪੇ ਤੇ ਕਿਰਪਾਨਾਂ ਲੈ ਕੇ ਪੈ ਗਏ। ਮੈਂ ਨਹੀਂ ਮੰਨਦਾ ਕੋਈ ਵੀ ਜਥੇਬੰਦੀ ਹੈ ਵੀ ਕਾਪੇ ਤੇ ਕਿਰਪਾਨ ਚੱਕਣ ਦੇ ਦੂਗੀ। ਅਸੀਂ ਯਾਰ ਤੇਰਾਂ ਮਹੀਨੇ ਅੰਦੋਲਨ ਜਿੱਤੇ ਆਉਂਦੇ ਦਿੱਲੀ ਜਾ ਕੇ, ਜੇ ਅਸੀਂ ਕਾਪੇ ਚੱਕਦੇ, ਕਿਰਪਾਨਾਂ ਚੱਕਦੇ। ਹਰ ਦਿਨ ਸਰਕਾਰ ਪੱਤੇ ਖੇਡਦੀ ਸੀ ਉੱਥੇ, ਸਰਕਾਰ ਕਹਿੰਦੀ ਸੀ ਇਹ ਗਲਤੀ ਕਰਨ, ਅਸੀਂ ਉਹਦਾ ਫਾਇਦਾ ਚੱਕੀਏ। ਤੇਰਾਂ ਮਹੀਨੇ ਬਈ ਉੱਥੇ ਕਿਸੇ ਦਾ ਪੱਤਾ ਨਹੀਂ ਤੋੜਿਆ, ਉੱਥੇ ਧੀਆਂ ਭੈਣਾਂ ਦੀ ਰਾਖੀ ਕੀਤੀ ਤੇ ਧੀਆਂ ਉੱਥੇ ਦੋ ਦੋ ਵਜੇ ਲੰਘਦੀਆਂ ਸੀ, ਮਾਣ ਮਹਿਸੂਸ ਕਰਦੀਆਂ ਸੀ ਵੀ ਛੋਟੇ ਹੁੰਦੇ ਸਾਡੀ ਕੋਈ ਵਾਰ ਨਹੀਂ ਨਹੀਂ ਝਾਕਦਾ ਤੇ ਪਹਿਲਾਂ ਇੱਥੋਂ ਦੀ ਅਸੀਂ ਟੱਪ ਨਹੀਂ ਸਕਦੀਆਂ ਸੀ। ਅਸੀਂ ਯਾਰ ਉਹ ਅੰਦੋਲਨ ਜਿੱਤਿਆ ਹੁੰਦੇ। ਤੁਸੀਂ ਜਿਹੜੀਆਂ ਗੱਲਾਂ ਨਾਲ ਕਿਸਾਨੀ ਲਹਿਰ ਨੂੰ ਠਿੱਬੀ ਲਾਉਣਾ ਚਾਹੁੰਦੇ ਹੋ ਵੀ ਬੀਜੇਪੀ ਨੂੰ ਐ ਵੋਟਾਂ ਪੈ ਕੇ ਆਏ ਅਸੀਂ ਐਮਪੀ ਬਣ ਜਾਂਗੇ, ਆਹ ਡੁਪਲੀਕੇਟ ਹੰਝੂਆਂ ਦੇ ਨਾਲ ਆਏ ਨਹੀਂ ਹੋਣਾ ਬਾਈ ਕੁਛ। ਜੇ ਆ ਸਰਕਾਰੀ ਸੜਕ ਦੇ ਉੱਤੇ ਕਿੱਲ ਗੱਡ ਲੈਣੇ, ਕੰਧਾਂ ਕੱਢ ਦੇਣੀਆਂ, ਸੀਮੈਂਟ ਲਾ ਦੇਣੇ, ਇੱਟਾਂ ਲਾ ਦੇਣੀਆਂ, ਤਾਰਾਂ ਵਲ ਦੇਣੀਆਂ, ਕੀ ਇਹ ਭਾਰਤ ਤੇ ਪਾਕਿਸਤਾਨ ਦਾ ਬਾਰਡਰ ਸੀ? ਇਹ ਕਿਹੜਾ ਲੋਕਤੰਤਰ ਆ? ਪੈਂਤੀ ਹਜ਼ਾਰ ਅਥਰੂ ਗੈਸ ਦਾ ਗੋਲਾ ਮੰਗਾ ਲਿਆ, ਸਿੱਟ ਸਿੱਟ ਕੇ ਨੌਜਵਾਨਾਂ ਦੀਆਂ ਅੱਖਾਂ ਚਲ ਗਈਆਂ। ਦਿਨ ਦਿਹਾੜੇ ਗੁੰਡਾਗਰਦੀ ਦਾ ਨਾਚ ਹੋਇਆ ਉਸ ਸਿੰਘੂ ਖਨੌਰੀ ਬਾਰਡਰ ਤੇ। ਇਹ ਕਿਹੜਾ ਲੋਕਤੰਤਰ ਸੀ? ਸਿੰਘੂ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਗੋਲੀਆਂ ਮਾਰ ਕੇ ਨੌਜਵਾਨ ਮਾਰਤੇ, ਇਹ ਕਿਹੜਾ ਲੋਕਤੰਤਰ ਸੀ? ਨੌਜਵਾਨਾਂ ਦੀਆਂ ਲੰਗਰ ਵਰਤਾਉਂਦਿਆਂ ਦੀਆਂ ਲੱਤਾਂ ਬਾਹਾਂ ਜਵਾੜੇ ਤੋੜਤੇ, ਇਹ ਕਿਹੜਾ ਲੋਕਤੰਤਰ ਸੀ? ਤੁਸੀਂ ਕਾਰਾਂ ਜੀਪਾਂ ਦੇ ਟਾਇਰ ਨਹੀਂ ਛੱਡੇ, ਟਰੈਕਟਰ ਨਹੀਂ ਛੱਡੇ, ਇਹ ਕਿਹੜਾ ਲੋਕਤੰਤਰ ਸੀ ਬਾਈ? ਤਾਂ ਉਹ ਸਵਾਲਾਂ ਦੇ ਜਵਾਬ ਪੁੱਛਦੇ ਆ। ਆਹ ਦੱਸੋ ਕਿਹਦੇ ਕੋਲੇ ਕਾਪੇ ਆ ਬਾਈ, ਕਿਹਦੇ ਕੋਲੇ ਕਿਰਪਾਨਾਂ ਆ? ਝੰਡਾ ਕਿਰਤੀ ਲੋਕਾਂ ਕੋਲੇ, ਕਿਸਾਨਾਂ ਮਜ਼ਦੂਰਾਂ ਕੋਲੇ। ਤੁਸੀਂ ਆਏ ਪੱਤੇ ਖੇਡ ਕੇ, ਆਏ ਜਥੇਬੰਦੀਆਂ ਨੂੰ ਟਾਰਗੇਟ ਕਰਕੇ, ਇੱਕੇ ਹੱਥ ਲੈ ਕੇ ਜੇ ਤੁਸੀਂ ਕਹੋ ਅਸੀਂ ਸੱਤਾ 'ਚ ਆ ਜਾਂਗੇ, ਤੇ ਬਾਈ ਉਹਨਾਂ ਦੇ ਬੀਜੇਪੀ ਦੇ ਜਿਹੜੇ ਹੰਸਰਾਜ ਬਿਆਨ ਦਿੰਦਾ ਉਹ ਚੰਗੀ ਗੱਲ ਆ? ਉਹ ਆਦਾ ਇਹਨਾਂ ਤੇ ਡਾਂਗ ਫੇਰੋ, ਇੱਥੇ ਕੁਛ ਆਦਾ, ਉੱਥੇ ਕੁਛ ਆਦਾ। ਪੂਰੇ ਭਾਰਤ ਪੱਧਰ ਤੇ ਬੀਜੇਪੀ ਦਾ ਵਿਰੋਧ ਹੋ ਰਿਹਾ, ਨਾ ਕਿ ਹੰਸਰਾਜ ਦਾ। ਹੰਸਰਾਜ ਨਾਲ ਸਾਡਾ ਪਰਸਨਲੀ ਕੋਈ ਮਤਲਬ ਨਹੀਂ, ਅਸੀਂ ਸਿਸਟਮ ਦਾ ਵਿਰੋਧ ਕਰਦੇ ਹਾਂ ਜੋ ਵੀ ਸੱਤਾ ਦੇ ਵਿੱਚ ਹੈ। ਤੇ ਹੰਸਰਾਜ ਕਿਤੇ ਕਹਿੰਦਾ ਡਾਂਗ ਫੇਰੋ, ਇਹ ਕਿਹੜਾ ਲੋਕਤੰਤਰ ਆ? ਰਵਨੀਤ ਬਿੱਟੂ ਆਦਾ ਇਹਨਾਂ ਨੂੰ ਤੁਸੀਂ ਡਿਬਰੂਗੜ੍ਹ ਸੱਟਾਂਗੇ ਜਿੱਦੇ ਸਰਕਾਰ ਆ ਗਈ, ਉਹਨਾਂ ਤੇ ਕੋਈ ਕਾਰਵਾਈ ਹੋਈ ਆ? ਜਾਖੜ ਜਿਹੜਾ ਵੀਹ ਸੌ ਵੀਹ ਦੇ ਵਿੱਚ ਜਦੋਂ ਤੂੰ ਕਾਂਗਰਸ ਦਾ ਪ੍ਰਧਾਨ ਸੀ, ਤੂੰ ਆਦਾ ਸੀ ਮੋਦੀ ਕਾਤਲ ਹੈ, ਇਹ ਕਾਲੇ ਕਾਨੂੰਨ ਲੈ ਕੇ ਆਏ ਆ, ਇਹ ਕਿਸਾਨਾਂ ਮਜ਼ਦੂਰਾਂ ਨੂੰ ਕਾਤਲ ਨੇ, ਨੇ ਰੋਲ ਰਹੇ ਆ, ਕਿਸਾਨੀ ਮਜ਼ਦੂਰੀ ਖਤਮ ਕਰਤੀ, ਤੇ ਅੱਜ ਉਹੀ ਸੁਨੀਲ ਜਾਖੜ ਦਾ ਮੋਦੀ ਸਾਹਿਬ ਤਾਂ ਐਮਐਸਪੀ ਦੇ ਰਹੇ ਆ। ਉਹ ਯਾਰ ਤੁਹਾਡੀਆਂ ਕੋਈ ਜ਼ਮੀਰਾਂ ਹੈ ਜਾਖੜ ਸਾਹਿਬ? ਇੱਥੇ ਕੁਛ ਬੋਲਦੇ ਉੱਥੇ ਕੁਛ। ਤੁਸੀਂ ਕਿਸਾਨਾਂ ਨੂੰ ਆਦੇ ਹੋ ਵੀ ਇਹ ਦੁਕਾਨਦਾਰੀਆਂ ਚਲਾਉਂਦੇ ਨੇ, ਬੈਠ ਬਾਰਾਂ ਵਜੇ ਆ ਕੇ ਸੜਕ ਦੇ ਉੱਤੇ ਤੈਨੂੰ ਲੱਗ ਜੂ ਪਤਾ ਖੇਡ ਮੈਦਾਨ ਦੇ ਵਿੱਚ।
ਆਹੀ ਰਵਨੀਤ ਬਿੱਟੂ ਆਂਹਦਾ ਸੀ, ਬੀਜੇਪੀ ਵਾਲਿਓ, ਤੁਹਾਡੇ ਨਾਲ ਮੈਂ ਫਾਈਟ ਕਰਾਂ, ਤੁਹਾਡੀ ਮੈਂ ਛਿੱਤਰ ਪਰੇਡ ਕਰੂੰਗਾ, ਤੁਸੀਂ ਕਿਸਾਨਾਂ ਮਜ਼ਦੂਰਾਂ ਦੇ ਕਾਤਲ ਹੋ। ਤੇ ਅੱਜ ਬਈ ਇਹਦਾ ਮੋਦੀ ਨਾਲ ਦਾ ਬੰਦਾ ਹੀ ਹੈ ਨਹੀਂ। ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਪਾ ਕੇ ਆਉਂਦੇ ਆ, ਆ ਪਹਿਲੀ ਵਾਰ ਹੋਇਆ ਪਝੱਤਰ ਸਾਲਾਂ ਦੇ ਵਿੱਚ ਲੋਕ ਇਹਨਾਂ ਨੂੰ ਸਵਾਲ ਕਰ ਰਹੇ ਆ ਵੀ ਭਾਈ ਸਾਡੀਆਂ ਮੰਗਾਂ ਦਾ ਕੀ ਬਣਿਆ, ਸਾਡੇ ਮਸਲਿਆਂ ਦਾ ਕੀ ਬਣਿਆ, ਜਿਹੜੀਆਂ ਲਿਖਤੀ ਰੂਪ ਦੇ ਵਿੱਚ ਤੁਸੀਂ ਮੰਗਾਂ ਦਿੱਤੀਆਂ ਹੋਈਆਂ ਉਹ ਲਾਗੂ ਕਿਉਂ ਨਹੀਂ ਕੀਤੀਆਂ? ਅਸੀਂ ਤਾਂ ਬਈ ਆਹ ਪੁੱਛਦੇ ਆ, ਤੁਸੀਂ ਧਰਮਾਂ ਦਾ ਪੱਤਾ ਖੇਡ ਕੇ, ਤੁਸੀਂ ਆ ਡੁਪਲੀਕੇਟ ਹੰਝੂ ਸਿੱਟ ਕੇ, ਹੰਸਰਾਜ ਜੀ ਉਹ ਮਾਵਾਂ ਨੂੰ ਪੁੱਛ, ਤੂੰ ਆਂਹਦਾ ਮੈਨੂੰ ਤਾਂ ਮਾਰ ਦੇਣਾ ਸੀ ਇਹਨਾਂ ਨੇ। ਉਹ ਜਿਨ੍ਹਾਂ ਦੇ ਮਰ ਗਏ ਉਹ ਕਿੱਧਰ ਜਾਣ? ਉਹ ਜਿਨ੍ਹਾਂ ਦੇ ਵੀਹ ਵੀਹ ਸਾਲ ਦੇ ਨੌਜਵਾਨ ਉੱਥੇ ਕੱਲੇ ਕੱਲੇ ਮਰ ਗਏ, ਦਿੱਲੀ ਦੀ ਧਰਤੀ ਤੇ ਸ਼ਹੀਦ ਹੋ ਗਏ। ਓਏ ਅਠਾਰਾਂ ਵੀਹ ਸਾਲ ਦਾ ਮੁੰਡਾ ਇੱਕ ਸੀ ਆ ਬਠਿੰਡੇ ਜ਼ਿਲ੍ਹੇ ਦਾ, ਇਹ ਤਾਂ ਤਾਜ਼ਾ ਘਟਨਾ, ਉਹਨਾਂ ਦੇ ਪਿੱਛੇ ਕੋਈ ਰਿਹਾ ਹੀ ਨਹੀਂ। ਓਏ ਉਹ ਤਾਂ ਜਿਉਂਦੇ ਹੀ ਮਰ ਗਏ, ਉਹ ਕਿੱਧਰ ਨੂੰ ਜਾਣ? ਤੇ ਤੂੰ ਇੱਕ ਨੌਟੰਕੀ ਕਰਕੇ ਨਾਟਕ ਫਿਲਮਾਂ ਦੇ ਵਿੱਚ ਜਿਵੇਂ ਕਰਦਾ ਸੀ ਵੀ ਇੱਕ ਹੰਝੂ ਸੱਟ ਕੇ ਮੈਨੂੰ ਤਾਂ ਮਗਰ ਪੈ ਜਾਂਦੇ ਨੇ, ਮੈਂ ਤਾਂ ਮਿੰਤਰਾਜ ਮਿੰਤ ਹੈ, ਤੇ ਦੂਜੇ ਪਾਸੇ ਜਾ ਕੇ ਕਹਿ ਦੇਣਾ ਮੈਂ ਇਹਨਾਂ ਦੇ ਡਾਂਗ ਫੇਰੂੰਗਾ। ਡਿਬਰੂਗੜ੍ਹ ਕੀ, ਤੁਸੀਂ ਸਾਡੇ ਗੋਲੀ ਮਾਰ ਦਿਓ, ਇਹ ਸਰੀਰ ਫੇਰ ਠਰੂਗਾ, ਕੱਫਣ ਬੰਨ੍ਹ ਕੇ ਸਿਰ ਤੇ ਨਿਕਲਦੇ ਐ। ਉਹ ਦਿਨ ਯਾਦ ਕਰ ਲਿਓ, ਤੁਹਾਨੂੰ ਜ਼ਮੀਨਾਂ ਤਾਂ ਤੁਹਾਡੀਆਂ ਜਾਣੀਆਂ ਹੀ ਜਾਣੀਆਂ, ਤੁਹਾਡੇ ਘਰ ਨਹੀਂ ਰਹਿਣੇ। ਇਹ ਲੋਕਾਂ ਨੇ ਤੁਹਾਡਾ ਸੌਦਾ ਕਰਕੇ ਤੁਹਾਨੂੰ ਪਾਕਿਸਤਾਨ ਦੇ ਬਾਰਡਰ ਟਪਾ ਦੇਣਾ। ਧਰਮਾਂ ਦੇ ਨਾਂ ਤੇ ਬਈ ਹੁਣ ਪੱਤਾ ਖੇਡਣਗੇ, ਇਹ ਗੱਲ ਯਾਦ ਰੱਖ ਲਿਓ। ਵੀ ਇਹ ਤਾਂ ਮੈਂ ਤਾਂ ਮਜ਼ਦੂਰਾਂ ਦਾ ਮੁੰਡਾ, ਮਜ਼ਦੂਰ ਤਾਂ ਇੱਥੇ ਚਾਰ ਉੱਠੇ ਆ ਬਾਈ, ਮਜ਼ਦੂਰ ਤਾਂ ਉਹ ਵੀ ਬੈਠੇ ਆ ਇੱਥੇ ਸਾਡੇ ਵਿੱਚ। ਮਜ਼ਦੂਰ ਤੂੰ ਨਹੀਂ, ਤੇਰੇ ਕੋਲੇ ਅੱਸੀ ਲੱਖ ਦੀ ਗੱਡੀ ਆ, ਤੂੰ ਕਿਵੇਂ ਮਜ਼ਦੂਰ ਹੋ ਸਕਦਾ ਓਏ? ਤੇਰੇ ਕੋਲੇ ਪੰਦਰਾਂ ਕਰੋੜ ਦਾ ਘਰ ਆ, ਤੂੰ ਕਿਵੇਂ ਮਜ਼ਦੂਰ ਹੋ ਸਕਦਾ ਓਏ? ਮਜ਼ਦੂਰ ਤਾਂ ਸਿੱਕਰੀਆਂ ਚੁੱਕਦੇ ਫਿਰਦੇ ਆ ਬਾਣਾਂ ਦੇ ਵਿੱਚ, ਮਜ਼ਦੂਰਾਂ ਦੇ ਤਾਂ ਹੱਥਾਂ ਦੇ ਵਿੱਚ ਵਿਆਈਆਂ, ਪੈਰਾਂ ਦੇ ਵਿੱਚ ਵਿਆਈਆਂ, ਮਜ਼ਦੂਰ ਦੀ ਤਾਂ ਛੱਤ ਡਿੱਗਣ ਵਾਲੀ ਆ, ਮਜ਼ਦੂਰ ਸਿਰ ਤਾਂ ਗਰਗਲ ਕਰਜ਼ਾ। ਮਜ਼ਦੂਰ ਤਾਂ ਬਾਈ ਪਿੰਡਾਂ 'ਚ ਰਹਿੰਦੇ ਆ। ਜਾਖੜ ਵੀ ਆਂਹਦਾ ਹੈ ਤਾਂ ਮੈਂ ਕਿਸਾਨ ਆ, ਤੂੰ ਕਿਵੇਂ ਕਿਸਾਨ ਹੋ ਸਕਦਾ ਓਏ? ਤੂੰ ਤਾਂ ਰਜਵਾੜਾ, ਹਜ਼ਾਰਾਂ ਕਿੱਲਿਆਂ 'ਚ ਤੇਰਾ ਮਹਿਲ ਆ, ਹਜ਼ਾਰਾਂ ਕਿੱਲਿਆਂ 'ਚ ਤੇਰੇ ਬਾਗ ਲੱਗੇ ਆ, ਤੂੰ ਕਿਵੇਂ ਕਿਸਾਨ ਆ? ਕਿਸਾਨ ਤਾਂ ਜਿਹੜੇ ਸੜਕਾਂ ਤੇ ਪੈਂਦੇ ਆ, ਜਿਨ੍ਹਾਂ ਸਿਰ ਗਲ ਗਲ ਕਰਜ਼ਾ, ਜਿਹੜੇ ਖੁਦਕੁਸ਼ੀਆਂ ਕਰ ਰਹੇ ਆ, ਜਿਨ੍ਹਾਂ ਨੇ ਅੰਨ ਦੇ ਭੰਡਾਰ ਭਰਤੇ ਤੇ ਆਪ ਬਾਈ ਅੱਜ ਖੁਦਕੁਸ਼ੀਆਂ ਦੇ ਰਾਹ ਤੇ ਪਏ ਹੋਏ ਆ। ਜੇ ਪੰਜਾਬ ਦੇ ਲੋਕੋ ਅਜੇ ਨਾ ਜਾਗੇ, ਅਜੇ ਵੀ ਇਹਨਾਂ ਨੂੰ ਵੋਟ ਪਾਤੀ, ਅਜੇ ਵੀ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ, ਫੇਰ ਬਾਈ ਇਸ ਵੇਲੇ ਨੂੰ ਪਛਤਾਓਗੇ ਤੇ ਫੇਰ ਪਛਤਾਇਆ ਕੁਛ ਨਹੀਂ ਬਣਨਾ, ਰਗੜ ਕੇ ਰੱਖ ਦੇਣਗੇ। ਉਹ ਦੱਸੀ ਜਾਂਦੇ ਆ। ਆ ਕਹਿੰਦੀ ਜਿਹੜਾ ਸ਼ੈਤਾਨ ਛੁਪਿਆ ਹੋਇਆ ਸੀ ਉਹ ਬੋਲੀ ਕਢਾਈ ਆ ਬਾਹਰ ਵੀ ਅਸੀਂ ਸੱਤਾ ਦੇ ਵਿੱਚ ਆ ਕੇ ਅਸੀਂ ਐਂ ਕਰਦੇ ਹੁੰਨੇ ਆ, ਅਸੀਂ ਗੋਲੀਆਂ ਮਾਰਾਂਗੇ, ਅਸੀਂ ਡਿਬਰੂਗੜ੍ਹ ਭੇਜਾਂਗੇ। ਪਹਿਲਾਂ ਕਿਹੜਾ ਭੇਜੇ ਨਹੀਂ ਬਾਈ ਡਿਬਰੂਗੜ੍ਹ ਤੁਸੀਂ? ਪਹਿਲਾਂ ਵੀ ਐਨ ਐਸ ਲਾ ਕੇ ਉਹ ਨੌਜਵਾਨਾਂ ਨੂੰ ਠੋਕਿਆ ਹੋਇਆ ਹੈ। ਕੋਈ ਗੱਲ ਨਹੀਂ, ਭੇਜ ਦਿਓ ਬਾਈ, ਤਲੀ ਤੇ ਰੱਖੀ ਆ। ਉਹ ਸ਼ੈਤਾਨ ਇਹਨਾਂ ਦਾ ਬਾਹਰ ਆ ਗਿਆ, ਭਖਲਾਟ ਦੇ ਵਿੱਚ ਭਾਸ਼ਣ ਦੇ ਰਹੇ ਆ, ਕਿਤੇ ਰੋ ਰਹੇ ਨੇ, ਕਿਤੇ ਕਹਿ ਰਹੇ ਨੇ ਅਸੀਂ ਡਾਂਗ ਫੇਰਾਂਗੇ, ਕਿਤੇ ਕਹਿ ਰਹੇ ਆ ਡਿਬਰੂਗੜ੍ਹ ਭੇਜਾਂਗੇ। ਇਹ ਭਖਲਾਟ ਦੇ ਵਿੱਚ ਆ ਗਏ ਆ ਤੇ ਅੱਜ ਵੇਖੋ, ਅੱਜ ਬਾਈ ਹਿਰਾਸਤ ਦੇ ਵਿੱਚ ਸਾਨੂੰ ਲਿਆ ਹੋਇਆ।
ਗੱਲ ਕਰਦੇ ਹਾਂ ਹਲਕਾ ਖਡੂਰ ਸਾਹਿਬ ਤੋਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਚੋਣ ਮੈਦਾਨ ਵਿੱਚ ਹਨ। ਅੱਜ ਉਹਨਾਂ ਦੇ ਘਰੋਂ ਲੋਕਾਂ ਨੂੰ ਮਿਲੇ, ਵੋਟਰਾਂ ਸਪੋਰਟਰਾਂ ਤੋਂ ਵੋਟਰਾਂ ਦੀ ਵੋਟਾਂ ਦੀ ਮੰਗ ਕੀਤੀ।
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੀ ਚੋਣ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਉਹਨਾਂ ਦੀ ਧਰਮ ਪਤਨੀ ਪਲਵਿੰਦਰ ਕੌਰ ਵਲਟੋਹਾ ਪਿੰਡ ਕਾਜੀਵਾਲ ਦੇ ਸਰਪੰਚ ਮਨਜਿੰਦਰ ਸਿੰਘ ਦੇ ਗ੍ਰਹਿ ਵਿਖੇ ਰੱਖੀ ਗਈ ਵਿਸ਼ਾਲ ਮੀਟਿੰਗ ਨੂੰ ਸੰਬੋਧਨ ਕਰਨ ਪੁੱਜੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਉਹਨਾਂ ਨੂੰ ਬਹੁਤ ਹੀ ਖੁਸ਼ੀ, ਹਲਕੇ ਦੇ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਸਾਰੇ ਜਾਣਦੇ ਹਨ ਕਿ ਵਿਰਸਾ ਸਿੰਘ ਵਲਟੋਹਾ ਕਿੰਨੇ ਪੰਥਕ ਹਨ। ਉਹਨਾਂ ਕਿਹਾ ਕਿ ਵਲਟੋਹਾ ਸਾਹਿਬ ਕੋਈ ਛੇ ਮਹੀਨੇ ਲਗਾ ਕੇ ਪੰਥਕ ਨਹੀਂ ਬਣੇ, ਬਲਕਿ ਉਹ ਜੱਦੀ ਪੁਸ਼ਤੀ ਹੀ ਪੰਥਕ ਹਨ।
ਕਹਿੰਦੇ ਨਾ ਬੰਦਾ ਸੋਚ ਹੀ ਨਹੀਂ ਸਕਦਾ। ਤੇ ਮੈਂ ਜਲਾਲ ਉਸਮਾ ਸਾਹਿਬ ਨੂੰ ਕਹਿਣ ਡਈ ਹਾਂ ਵੀ ਇੰਨੀ ਵਧੀਆ ਤੇ ਇੰਨੀ ਐਕਟਿਵ ਟੀਮ ਹੈ ਨਾ ਬੰਦੇ ਕੋਲ ਹੋਵੇ, ਤੇ ਵੇਖੋ ਤੁਹਾਨੂੰ ਤਾਂ ਵੜਨ ਦੀ ਲੋੜ ਹੀ ਨਹੀਂ ਹਲਕੇ 'ਚ। ਬਹੁਤ ਹੀ ਖੁਸ਼ੀ ਹੋਈ, ਇੰਨੀ ਅਪਣੱਤ, ਇੰਨਾ ਪਿਆਰ ਮਿਲਿਆ ਨਾ, ਮੈਂ ਸੋਚ ਹੀ ਨਹੀਂ ਸਕਦੀ। ਤੇ ਹੁਣ ਜਿਵੇਂ ਕਹਿੰਦੇ ਨਾ ਵੀ ਅੱਗੇ ਹੀ ਆ ਵੀ ਚਲੋ ਪਰਮਾਤਮਾ ਦੀ ਕਿਰਪਾ, ਬੜੇ ਉਤਸ਼ਾਹਤ ਆ, ਪਰ ਬੂਸਟ ਕਰ ਦਿੱਤਾ ਇਹਨਾਂ ਨੇ ਆ ਕੇ।
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਹਰੇਕ ਕੈਂਡੀਡੇਟ ਜਿਹੜਾ ਆਪਣੇ ਆਪ ਨੂੰ ਪੰਥਕ ਦੱਸ ਰਿਹਾ ਤੇ ਵੋਟਾਂ ਮੰਗ ਰਿਹਾ, ਤੇ ਤੁਸੀਂ ਵਿਰਸਾ ਸਿੰਘ ਵਲਟੋਹਾ ਦੇ ਹਮਸਫਰ ਰਹੇ ਜੋ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਨੂੰ ਮੇਰੇ ਤੋਂ ਬੈਟਰ ਤੁਸੀਂ ਵੀ ਜਾਣਦੇ ਹੋ ਤੇ ਸਾਰੇ ਬੈਠੇ ਜਿਹੜੇ ਭੈਣ ਭਰਾ ਸਾਰੇ ਜਾਣਦੇ ਆ ਵੀ ਵਲਟੋਹਾ ਸਾਹਿਬ ਜਿਹੜੇ ਆ ਕਿੰਨੇ ਕੁ ਪੰਥਕ ਆ। ਤੇ ਮੈਂ ਸਮਝਦੀ ਹਾਂ ਵੀ ਆਪਣੇ ਆਪ ਨੂੰ ਅਸੀਂ ਸਾਨੂੰ ਕਹਿਣਾ ਹੀ ਨਹੀਂ ਚਾਹੀਦਾ ਅਸੀਂ ਪੰਥਕ ਆ। ਇਹ ਲੋਕ ਕਹਿਣ, ਭੈਣ ਭਰਾ ਕਹਿਣ ਤੇ ਤਾਂ ਹਾਂ। ਵਲਟੋਹਾ ਸਾਹਿਬ ਅੱਜ ਇੱਕ ਦਿਨ 'ਚ ਤਾਂ ਛੇ ਮਹੀਨੇ ਸਾਲ 'ਚ ਤਾਂ ਪੰਥਕ ਬਣੇ ਨਹੀਂ। ਉਹ ਤਾਂ ਅੱਜ ਤੋਂ ਚਾਲੀ ਸਾਲ ਪਹਿਲੋਂ ਵੀ ਜੋ ਉਹਨਾਂ ਦੀ ਸੋਚ ਸੀ ਆਪਣੇ ਪੰਥ ਲਈ, ਆਪਣੇ ਲੋਕਾਂ ਲਈ, ਆਪਣੇ ਸਮਾਜ ਲਈ, ਉਹੀ ਉਹਨਾਂ ਦੀ ਅੱਜ ਆ ਤੇ ਇਹੀ ਸੋਚ ਉਹਨਾਂ ਦੀ ਹਮੇਸ਼ਾ ਜਦ ਤੱਕ ਜ਼ਿੰਦਗੀ ਆ ਉਹ ਪੰਥਕ ਹੀ ਰਹਿਣਗੇ। ਉਹਨਾਂ ਦੀ ਇਹ ਸੋਚ ਆ, ਇਹਨੂੰ ਪੰਥਕ ਕਹਿ ਲਓ ਜਾਂ ਜੋ ਕੁਛ ਵੀ ਤੁਸੀਂ ਨਾਂ ਦੇਣਾ, ਉਹਨਾਂ ਦੀ ਸੋਚ ਵਿੱਚ ਕਦੀ ਕੋਈ ਫਰਕ ਨਹੀਂ ਆਊਗਾ, ਉਹਨਾਂ ਦੀ ਸੋਚ ਇਹੀ ਰਹੂਗੀ।
ਫਤਿਹ ਜੰਗ ਸਿੰਘ ਬਾਜਵਾ ਜਿਹੜੇ ਕਿ ਭਾਜਪਾ ਦੇ ਉਮੀਦਵਾਰ ਹਨ, ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਦਿਨ ਬ ਦਿਨ ਵਾਧਾ ਹੁੰਦਾ ਜਾ ਰਿਹਾ ਹੈ। ਕਿਸਾਨ ਜਗ੍ਹਾ ਜਗ੍ਹਾ ਤੇ ਵਿਰੋਧ ਪ੍ਰਦਰਸ਼ਨ ਕਰ ਰਹੇ ਹਨ ਅਤੇ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਨਹੀਂ ਦੇ ਰਹੇ। ਕਿਸਾਨਾਂ ਨੇ ਭਾਜਪਾ ਦੇ ਲੀਡਰ ਫਤਿਹ ਜੰਗ ਸਿੰਘ ਬਾਜਵਾ ਦਾ ਘੇਰਿਆ ਕਾਫਲਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਤੇ ਜਾਂਦੀਆਂ ਭਾਜਪਾ ਵਰਕਰਾਂ ਦੀਆਂ ਬੱਸਾਂ ਭੇਜੀਆਂ ਵਾਪਸ। ਜ਼ਿਕਰਯੋਗ ਹੈ ਕਿ ਪੂਰੇ ਪੰਜਾਬ ਵਿੱਚ ਭਾਜਪਾ ਦੇ ਉਮੀਦਵਾਰਾਂ ਦਾ ਲਗਾਤਾਰ ਰੋਜ਼ ਵਿਰੋਧ ਹੁੰਦਾ ਜਾ ਰਿਹਾ ਹੈ। ਪੰਜਾਬ ਵਿੱਚ ਨਸ਼ਾ ਧੜੱਲੇ ਨਾਲ ਵਿਕ ਰਿਹਾ ਹੈ ਤੇ ਹਰ ਰੋਜ਼ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਹਨ। ਇਸੇ ਤਰ੍ਹਾਂ ਦਾ ਤਾਜ਼ਾ ਮਾਮਲਾ ਇੱਕ ਹੋਰ ਆਇਆ। ਹਾਲੇ ਫਿਰੋਜ਼ਪੁਰ ਦੇ ਵਿੱਚ ਕੁਝ ਦਿਨ ਪਹਿਲਾਂ ਚਾਰ ਲਗਾਤਾਰ ਇੱਕ ਦਿਨ ਛੱਡ ਕੇ ਮੌਤਾਂ ਹੋਈਆਂ, ਪਰ ਹੁਣ ਬਟਾਲਾ ਦੀ ਗੱਲ ਕਰਦੇ ਹਾਂ, ਜਿੱਥੇ ਨਸ਼ੇੜੀ ਸੜਕਾਂ ਤੇ ਲੇਟਦੇ ਹੋਏ ਨਜ਼ਰ ਆਏ ਅਤੇ ਸ਼ਰੇਆਮ ਉਹਨਾਂ ਨੇ ਨਸ਼ਾ ਖਾਧਾ ਹੋਇਆ ਸੀ, ਉਹਨਾਂ ਨੇ ਖੁਦ ਕਬੂਲ ਕੀਤਾ। ਉਹਨਾਂ ਵਿੱਚੋਂ ਇੱਕ ਦੀ ਮੌਤ ਵੀ ਹੋ ਚੁੱਕੀ ਹੈ। ਬਟਾਲਾ ਵਿੱਚ ਗੁਰਦਾਸਪੁਰ ਰੋਡ ਤੇ ਰੋਜ਼ ਸਿਨੇਮਾ ਦੀ ਖਾਲੀ ਪਈ ਜਗ੍ਹਾ ਵਿੱਚੋਂ ਅਣਪਛਾਤੇ ਨੌਜਵਾਨ ਉਮਰ ਕਰੀਬ ਤੀਹ ਸਾਲ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਹੈ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਹਨ। ਪਿਛਲੇ ਕੁਝ ਮਹੀਨਿਆਂ ਵਿੱਚ ਤਿੰਨ ਨੌਜਵਾਨਾਂ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਚੁੱਕੀ ਹੈ। ਪੁਲਿਸ ਨੇ ਪਹਿਚਾਣ ਕਰਵਾਉਣ ਲਈ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ, ਪਰ ਪੁਲਿਸ ਅਧਿਕਾਰੀ ਕੈਮਰੇ ਸਾਹਮਣੇ ਕੁਝ ਵੀ ਬੋਲਣ ਲਈ ਕੰਨੀ ਕਤਰਾਉਂਦੇ ਹੋਏ ਨਜ਼ਰ ਆਏ।
ਹੋਇਆ ਕਿ ਇਹ ਕਿਤੇ ਲਾਸ਼ ਖੜੀ ਸਿਨੇਮੇ ਚੋਂ ਅੱਜ ਚੁੱਕ ਕੇ ਪੁਲਿਸ ਵਾਲਿਆਂ ਨੇ, ਤੇ ਇਹ ਕਹਿ ਜੇ ਪਿਆ ਦਾ ਇੱਥੇ, ਇਹਦਾ ਕੋਈ ਪਤਾ ਹੁਣ ਕਿੱਥੋਂ ਦਾ ਕਿੱਥੋਂ ਦਾ ਨਹੀਂ।
ਇਹ ਹਾਲਾਤ ਜੇ ਇਹ ਪ੍ਰਸ਼ਾਸਨ ਦੇ।
ਕਾਹਦੇ ਨਾਲ ਮਰਿਆ ਮੁੰਡਾ, ਕਾਹਦੇ ਨਾਲ?
ਕੀ ਪ- ਉਹ ਵੀ ਨਸ਼ੇ ਪੱਤੇ ਨਾਲ ਹੀ ਮਰਿਆ, ਹੋਰ ਕਾਹਦੇ ਨਾਲ ਮਰਿਆ ਉਹ?
ਇਹ ਇਹ ਕਦੋਂ ਦਾ ਪਿਆ ਇੱਥੇ?
ਇਹ ਤੇ ਹੁਣੇ ਮੈਂ ਵੇਖਿਆ, ਰਾਤ ਦਾ ਤੇ ਉਹ ਹੀ ਪਿਆ ਦਾ ਉੱਥੇ।
ਨਹੀਂ, ਇਹ ਵੀ ਰਾਤ ਦਾ ਹੀ ਹੈ।
ਆਇਆ।
ਇਹ ਵੀ ਰਾਤ ਦਾ ਹੀ।
ਇਹ ਮੈਂ ਤੇ ਆਇਆ ਸਵੇਰ ਦਾ, ਮੈਂ ਤਾਂ ਹੁਣੇ ਵੇਖਿਆ ਇੱਧਰ।
ਇੱਕੋ ਦਿਨ ਚ ਹੀ ਦੋ
ਪ੍ਰਸ਼ਾਸਨ ਤਾਂ ਕਹਿੰਦਾ ਇਹ ਨਸ਼ਾ ਆਪਣਾ।
ਸਾਹਿਲ।
ਕਿੱਥੋਂ ਆਉਂਦੇ ਹੋ?
ਮੈਂ ਪ੍ਰੇਮ ਨਗਰ।
ਤੇ ਗਾਂਧੀ ਕੈਂਪ ਜਾ ਕੇ ਸੌਂਦੇ ਹੋ?
ਉੱਥੇ ਭਾਈ ਮੰਮੀ ਪਾਪਾ ਮਤਲਬ ਦੋਨੋਂ ਮੰਮੀ ਪਾਪਾ ਮੰਮੀ ਪਾਪਾ ਦੋਨੇ ਮਤਲਬ ਪੂਰੇ ਹੋ ਗਏ ਨੇ ਤੇ ਭੈਣ ਭਰਾ ਨਾਲ ਮਤਲਬ ਬਣਦੀ ਨਹੀਂ ਆ ਮੇਰੀ।
ਹਾਂਜੀ। ਪਰ ਤੁਸੀਂ ਇੱਥੇ ਆ ਕੇ ਸੌਂਦੇ ਹੋ, ਜੇ ਤੁਹਾਨੂੰ ਕੁਛ ਹੋ ਜੇ ਇੱਥੇ ਸੁੱਤੇ ਪਿਆ। ਨਸ਼ਾ ਕਰਦੇ ਹੋ?
ਹਾਂਜੀ ਮਤਲਬ।
ਨਸ਼ਾ ਕਰਦੇ ਹੋ?
ਹਾਂਜੀ।
ਕਾਹਦਾ?
ਬਸ ਇਹੀ ਆ ਜਗ੍ਹਾ ਕੋਈ, ਬਸ ਹੋਰ ਮਾੜਾ ਮੋਟਾ, ਹੋਰ ਕੁਛ ਨਹੀਂ।
ਕਿਹੜਾ? ਕੈਪਸੂਲ ਖਾਂਦੇ ਹੋ?
ਹਾਂਜੀ, ਹੋਰ ਕੁਛ ਨਹੀਂ।
ਤੇ ਤੁਹਾਨੂੰ ਪਤਾ ਨਹੀਂ ਕੈਪਸੂਲ ਖਾਣ ਨਾਲ ਮੌਤ ਆ? ਕਿੰਨੀ ਉਮਰ ਤੁਹਾਡੀ?
ਨਹੀਂ ਮਤਲਬ ਮੇਰੀ ਟਵੰਟੀ ਥ੍ਰੀ।
ਤੇਈ ਸਾਲ।
ਹਾਂਜੀ।
ਕਿੰਨਾ ਪੜ੍ਹੇ ਹੋ?
ਮੈਂ ਸਰ ਪਲੱਸ ਟੂ ਕੀਤੀ।
ਤੇ ਪਲੱਸ ਟੂ ਕੀਤੀ, ਤੁਹਾਨੂੰ ਪਤਾ ਨਹੀਂ ਕਿ ਨਸ਼ਾ ਖਾਣ ਨਾਲ ਮੌਤ ਹੋ ਜਾਣੀ? ਇੱਕ ਲਾਗੇ ਅੱਜ ਮੁੰਡਾ ਮਰਿਆ, ਲੋਕੀ ਕਹਿੰਦੇ ਵੀ ਨਸ਼ੇ ਨਾਲ ਮਰਿਆ ਸਾਹਮਣੇ ਸਿਨੇਮੇ 'ਚ।
ਕਿੱਥੇ?
ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਜੀ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।